ਪੁੱਤ ਨੇ ਠੰਡ ਵਿੱਚ ਪਿਓ ਨਾਲ ਕੀਤੀ ਘਟੀਆ ਕਰਤੂਤ, ਹਰ ਕੋਈ ਪਾ ਰਿਹਾ ਇਸ ਪੁੱਤ ਨੂੰ ਲਾਹਣਤਾਂ। ਅਕਸਰ ਹੀ ਹਰ ਇੱਕ ਮਾਂ-ਪਿਓ ਆਪਣੀ ਔਲਾਦ ਨੂੰ ਬੜੇ ਹੀ ਚਾਵਾਂ ਅਤੇ ਲਾਡਾਂ ਨਾਲ ਪਾਲਦੇ ਨੇ, ਪਰ ਹੁਣ ਇੱਕ ਪੁੱਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਪੁੱਤ ਠੰਡ ਦੇ ਦਿਨਾਂ ਵਿੱਚ ਕੁਰਸੀ ਤੇ ਬੈਠੇ ਆਪਣੇ ਪਿਓ ਉੱਪਰ ਪਾਈਪ ਨਾਲ ਠੰਡਾ ਪਾਣੀ ਪਾਉਣ ਲੱਗ ਜਾਂਦਾ ਏ। ਪਿਓ ਪਾਣੀ ਨਾ ਪਾਉਣ ਨੂੰ ਕਹਿੰਦਾ ਹੈ, ਪਰ ਮੁੰਡਾ ਫੇਰ ਵੀ ਨਹੀਂ ਹਟਦਾ, ਸਗੋਂ ਪਾਈਪ ਸਿੱਧਾ ਹੀ ਉਸ ਦੇ ਉੱਪਰ ਕਰ ਦਿੰਦਾ ਏ, ਜਿਸ ਦੀ ਕਿ ਇੱਕ ਦੂਰ ਖੜਾ ਵਿਅਕਤੀ ਵੀਡੀਓ ਬਣਾ ਲੈਂਦਾ ਏ। ਸੋ ਕੀ ਆਪਣੇ ਬਜ਼ੁਰਗ ਹੋਏ ਮਾਂ-ਪਿਓ ਨਾਲ ਇਹੋ ਜਿਹੀਆਂ ਘਟੀਆ ਕਰਤੂਤਾਂ ਕਰਨੀਆਂ ਚਾਹੀਦੀਆਂ ਨੇ? ਕਿਉਂਕਿ ਮਾਂ-ਪਿਓ ਪਤਾ ਨਹੀਂ ਕਿੰਨੀਆਂ ਦੁੱਖ ਤਕਲੀਫਾਂ ਕੱਟ ਕੇ ਆਪਣੇ ਬੱਚਿਆਂ ਨੂੰ ਬੜੇ ਹੀ ਲਾਡਾਂ ਤੇ ਚਾਵਾਂ ਨਾਲ ਪਾਲ ਕੇ ਜਵਾਨ ਕਰਦੇ ਨੇ, ਪਰ ਇਹੋ ਜਿਹੀਆਂ ਔਲਾਦਾਂ ਆਪਣੇ ਬੁੜੇ ਹੋਏ ਮਾਂ-ਪਿਓ ਨੂੰ ਸਾਂਭਣ ਤੋਂ ਇਸ ਤਰ੍ਹਾਂ ਕਤਰਾਉਣ ਲੱਗ ਜਾਂਦੇ ਨੇ ਜਿਵੇਂ ਕਿ ਮਾਂ-ਪਿਓ ਉਹਨਾਂ ਦੇ ਕੁਝ ਲੱਗਦੇ ਹੀ ਨਾ ਹੋਣ। ਸੋ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਬੱਚੇ ਜਿਨ੍ਹਾਂ ਕੋਲ ਉਹਨਾਂ ਦੇ ਮਾਂ-ਪਿਓ ਹੁੰਦੇ ਨੇ। ਸੋ ਤੁਹਾਡੇ ਇਸ ਪੁੱਤ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।